ਭਾਰਤੀ ਜਨਤਾ ਪਾਰਟੀ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ ਜਾਰੀ ਹੋਇਆ, ਜਿਹੜਾ ਕਿ ਟੋਟਲੀ ਪੰਜਾਬ ਦੇ ਵਿਰੁੱਧ ਹੈ, ਪੰਜਾਬ ਦੇ ਹੱਕਾਂ ਦੇ ਵਿਰੁੱਧ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਸੈਨੇਟ ਹੈ, ਉਹਨੂੰ ਭੰਗ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਟੋਟਲੀ ਗੈਰ ਸੰਵਿਧਾਨਿਕ ਹੈ ਜੀ, ਕਿਉਂਕਿ ਮੇਰੇ ਕੋਲ ਕਾਗਜ਼ ਨੇ ਕਿ ਇਹ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966, ਉਹਦੇ ਚ ਸਬ ਸੈਕਸ਼ਨ 3 ਹੈ ਤੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਉਹ ਪੰਜਾਬ ਯੂਨੀਵਰਸਿਟੀ ਐਕਟ 1947, ਉਹਦੇ ਅੰਡਰ ਇਹ ਐਕਟ ਪਾਸ ਹੋਇਆ ਸੀ ਤੇ 1 ਨਵੰਬਰ, ਫਸਟ ਡੇ ਆਫ ਨਵੰਬਰ 1966, ਉਦੋਂ ਤੋਂ ਇਹ ਸੈਨੇਟ ਤੇ ਯੂਨੀਵਰਸਿਟੀ ਦੇ ਜਿਹੜੇ ਅਗਲੇ ਜਿਹੜੇ ਕੰਮਾਂ ਕਾਰਾਂ ਦਾ ਜਿਹੜਾ ਪੂਰਾ ਬਿਊਰਾ ਜਿਹੜਾ ਹੈ, ਲੇਖਾ ਜੋਖਾ ਤੇ ਉਹਨੂੰ ਚਲਾਉਣ ਦੇ ਪ੍ਰਬੰਧਕੀ ਕਾਗਜ਼ ਪੱਤਰ ਜਿਹੜੇ ਨੇ, ਉਹ ਤਿਆਰ ਹੋਏ ਸੀ। ਜਿਹੜਾ ਐਕਟ ਵਿਧਾਨ ਸਭਾ 'ਚ ਬਣਿਆ ਹੋਵੇ।